ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਅੱਜ ਅਸੀਂ ਪਹੁੰਚੇ ਹਾਂ ਜੀ ਸੰਗੋਵਾਲ ਰੋਡ ਦੇ ਉੱਤੇ। ਆ ਟਰੱਕ ਦਿਖਾਓ। ਸੰਗੋਵਾਲ ਰੋਡ ਦੇ ਉੱਤੇ ਇੱਕ ਭਿਆਨਕ ਐਕਸੀਡੈਂਟ ਜਿਹੜਾ ਹੈਗਾ ਆ, ਉਹ ਇੱਕ ਮਾਸੂਮ ਦੀ ਮੌਤ ਦਾ ਕਾਰਨ ਬਣ ਗਿਆ। ਇਹ ਜਿਹੜਾ ਟਰੱਕ ਤੁਸੀਂ ਦੇਖ ਰਹੇ ਹੋ, ਇਹ ਨਕੋਦਰ ਤੋਂ ਜਿਹੜਾ ਸੰਗੋਵਾਲ ਵੱਲ ਨੂੰ ਆ ਰਿਹਾ ਸੀਗਾ ਔਰ ਇਸ ਟਰੱਕ ਦੇ ਥੱਲੇ ਆਣ ਕੇ ਜਿਹੜੇ ਹੈਗਾ ਪਿੰਡ ਸੰਗੋਵਾਲ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਔਰ ਸੰਗੋਵਾਲ ਦੇ ਵਿੱਚ ਰੋਡ ਦੇ ਉੱਤੇ ਜਿਹੜਾ ਹੈਗਾ ਇੱਕ ਸਕੂਟਰੀ ਤੇ ਖੜੇ, ਕਿੰਨੇ ਸਾਲ ਦੀ ਉਮਰ ਸੀ ਜੀ ਆਪਣੇ ਨਾਲ ਇੱਥੇ? ਹਾਂਜੀ।
14-15 ਦੇ ਕਰੀਬ ਜੀ। 14-15।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਬਲਕਾਰ ਸਿੰਘ, ਤੁਸੀਂ ਇੱਥੋਂ ਰਹਿਣ ਵਾਲੇ ਆ?
ਨਹੀਂ, ਮੈਂ ਕੰਨੀਆਂ ਤੋਂ ਜੀ।
ਤੁਸੀਂ ਕੀ ਇਹ ਵਾਕਿਆ ਵਾਪਰਿਆ ਜੀ?
ਵਾਕਿਆ ਜੀ ਮੇਰੇ ਆਉਣ ਤੋਂ ਪਹਿਲਾਂ ਉੱਥੇ ਐਕਸੀਡੈਂਟ ਜਦੋਂ ਹੋਇਆ, ਗੁੱਡੀਆਂ ਤਿੰਨ ਜਾਣੇ ਸੀ, ਦੋ ਸਾਈਡ ਨੂੰ ਡਿੱਗ ਪਏ, ਸਾਈਡ ਤੇ ਖੜੀਆਂ ਸੀ ਸਕੂਟਰੀ ਲੈ ਕੇ। ਇਹ ਨਕੋਦਰ ਵੱਲੋਂ ਟਰੱਕ ਆਉਂਦਾ ਸੀ, ਉਖਲੀਆਂ ਵਲਾਉਣ ਲੱਗੇ ਨੇ, ਉੱਤੇ ਚੜ੍ਹਾਤੀ ਜੀ। ਉਹ ਦੋ ਜਣੇ ਪਰਲੀ ਸਾਈਡ ਡਿੱਗ ਪਏ, ਇਹ ਗੁੱਡੀ ਵੱਜ ਕੇ ਇੱਧਰ ਸੜਕ ਵੱਲ ਨੂੰ ਡਿੱਗ ਪਈ, ਉੱਤੋਂ ਦੀ ਟਰੱਕ ਲੰਘ ਗਿਆ।
ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇੱਥੋਂ ਥੋੜਾ ਅੱਗੇ ਜਾ ਕੇ ਜਿਹੜਾ ਹੈਗਾ ਟੋਲ ਆ ਔਰ ਟੋਲ ਜਿਹੜਾ ਹੈਗਾ ਆ ਉਹ ਰੈਗੂਲਰ ਜਿਹੜਾ ਹੁਣ ਤੱਕ ਟੋਲ ਲੈਂਦੇ ਰਹੇ ਆ, ਪਰ ਇਹ ਸੜਕ ਦੀ ਜਿਹੜੀ ਸਥਿਤੀ ਹੈ ਬਹੁਤ ਜਿਹੜੀ ਮਾੜੀ ਤੇ ਜਿਹੜੀ ਚਿੰਤਾਜਨਕ ਬਣੀ ਹੋਈ। ਇਸ ਸੜਕ ਦੇ ਵਿੱਚ ਤਕਰੀਬਨ ਟੋਏ ਪਏ ਹੋਏ ਆ ਔਰ ਇਹਨਾਂ ਟੋਇਆਂ ਨੂੰ ਵਲਾਉਣ ਦੇ ਲਈ ਜਿਹੜਾ ਹੈਗਾ ਹਮੇਸ਼ਾ ਇੱਥੇ ਐਕਸੀਡੈਂਟ ਹੁੰਦੇ ਰਹਿੰਦੇ ਆ। ਔਰ ਇਹ ਜਿਹੜੀ ਨਕੋਦਰ ਤੋਂ ਲੈ ਕੇ ਜਗਰਾਵਾਂ ਰੋਡ ਆ, ਇਹਦੀ ਹਾਲਤ ਬਹੁਤ ਜਿਹੜੀ ਹੈਗੀ ਆ ਭਿਆਨਕ ਤੇ ਖਸਤਾ ਵੀ ਹੋਈ ਹੋਈ ਆ, ਜਿਹਦਾ ਕਰਕੇ ਇਹ ਹਾਦਸੇ ਵਾਪਰਦੇ ਰਹਿੰਦੇ ਆ। ਆਜੋ ਜੀ ਇੱਧਰ ਮੇਰੇ ਨਾਲ ਮੁਲਾਜ਼ਮ ਇਸ ਟਾਈਮ ਹਾਜ਼ਰ ਨੇ। ਕੀ ਨਾਂ ਜੀ ਤੁਹਾਡਾ?
Sub inspector Kashmir Singh.
ਇਹ ਕਸ਼ਮੀਰ ਸਿੰਘ ਜੀ, ਜਦੋਂ ਇਹ ਹਾਦਸਾ ਵਾਪਰਦਾ ਆ ਤੇ ਇਹਦਾ ਕੀ ਪਿੱਛੇ ਕਾਰਨ ਰਿਹਾ ਵਾ, ਕਿਵੇਂ ਹਾਦਸਾ ਵਾਪਰਿਆ ਜੀ?
ਇਹ ਪਿੱਛੋਂ ਖੱਡਿਆਂ ਦੀ ਵੀ, ਸੜਕ ਦੇ ਵਿੱਚ ਵੀ ਖਰਾਬੀ ਹੈਗੀ ਕਾਫੀ।
ਹਾਂਜੀ।
ਬਾਕੀ ਇਹ ਡਰਾਈਵਰ ਚੈੱਕ ਕਰਨ ਲੱਗੇ ਆ ਕੀ ਕਾਰਵਾਈ, ਇਹਨੇ ਉਹ ਸ਼ਰਾਬ ਪੀਤੀ ਆ, ਕੀ ਕੀਤਾ ਜਾਂ ਕੀ ਓਵਰਲੋਡ ਹੈ, ਕੀ ਹੈ।
ਆ ਇੱਧਰ ਦੀ ਦਿਖਾਓ ਆਪਣੇ ਡਰਾਈਵਰ ਨੂੰ ਪਹਿਲਾਂ। ਡਰਾਈਵਰ ਦੀ ਬਿਲਕੁਲ ਡਰਿੰਕ ਕੀਤੀ ਹੋਈ ਆ, ਬੁਰੇ ਹਾਲਾਤ ਹੈ ਇਸ ਬੰਦੇ ਦੇ ਔਰ ਸ਼ਰਾਬ ਪੀਤੀ ਹੋਈ ਹੈ। ਇਹਦੀ ਜਿਹੜੀ ਡਾਕਟਰੀ ਕਰਵਾਈ ਜਾਊਗੀ। ਇਹ ਮੁਲਾਜ਼ਮ ਕਹਿ ਰਿਹਾ ਕਿ ਬਕਾਇਦਾ ਇਹਦਾ ਮੁਲਾਜ਼ਾ ਹੋਊਗਾ। ਔਰ ਕੀ ਨਾਂ ਜੀ ਤੁਹਾਡਾ? ਕੋਈ ਹੈ ਹੋਸ਼?
ਸਿੰਘ।
ਹਾਂਜੀ।
ਰਾਮ ਸਿੰਘ।
ਕਿੱਥੋਂ ਆਏ ਜੀ?
ਕਪੂਰਥਲੇ ਤੋਂ।
ਕਪੂਰਥਲੇ ਤੋਂ। ਕਿੱਧਰ ਨੂੰ ਜਾ ਰਹੇ ਸੀ?
ਜਗਰਾਵਾਂ ਜਾ ਰਹੇ।
ਇਹ ਮਾਲ ਭਰਿਆ, ਕਿੱਥੋਂ ਭਰਿਆ?
ਕਪੂਰਥਲੇ ਭਰਿਆ ਜੀ।
ਓਵਰਲੋਡ ਨਹੀਂ ਹੈ? ਟਰੱਕ ਤੁਹਾਡਾ ਓਵਰਲੋਡ ਲੱਗ ਰਿਹਾ।
ਓਵਰਲੋਡ ਹੋ ਸਕਦਾ।
ਓਵਰਲੋਡ ਹੈ? ਤੁਹਾਨੂੰ ਇੰਨੀ ਆਪਣੇ ਮਾਲ ਭਰਨ ਦੀ ਇਜਾਜ਼ਤ ਹੈ?
ਨਹੀਂ।
ਆਪਣੀ ਮਰਜ਼ੀ ਨਾਲ ਭਰੀ ਜਾਂਦੇ ਆ, ਜਾਨਾਂ ਦੀ ਕੋਈ ਕੀਮਤ ਨਹੀਂ, ਜਿੱਦਾਂ ਮਰਜ਼ੀ ਮਰਨ ਲੋਕ। ਕੀ ਖਾਧਾ ਹੋਇਆ ਤੁਹਾਡਾ?
ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਸਵੇਰ।
ਜੇ ਮੁਲਾਜ਼ਾ ਹੋ ਗਿਆ ਤਾਂ ਉਹਦੇ ਵਿੱਚ ਦੋਸ਼ੀ ਪਾਏ ਗਏ।
ਹਾਂ, ਬਿਲਕੁਲ ਸਹੀ ਹੈ।
ਲਓ ਜੀ, ਟਰੱਕ ਓਵਰਲੋਡ ਆ ਜੀ ਔਰ ਜਿਹੜਾ ਹੈਗਾ ਵਾ ਬਿਲਕੁਲ ਲੱਗ ਰਿਹਾ ਆਪਣੇ ਕਿ ਜਿਹੜਾ ਡਰਾਈਵਰ ਨੇ ਉਹ ਹੋਸ਼ ਵਿੱਚ ਨਹੀਂ ਗਾ। ਹੁਣ ਪਤਾ ਨਹੀਂ ਉਹਦੀ ਡਰਿੰਕ ਕੀਤੀ ਹੋਈ ਕਿ ਨਹੀਂ, ਇਹ ਤਾਂ ਮੁਲਾਜ਼ੇ ਵਿੱਚ ਪਤਾ ਲੱਗੇਗਾ। ਸਾਡੇ ਨਾਲ ਇੱਥੋਂ ਦੇ ਸੰਗੋਵਾਲ ਦੇ ਮੌਜੂਦ ਨੇ, ਉਹ ਦੱਸਣਗੇ ਜੀ ਇਹ ਕੀ ਕਾਂਡ ਵਾਪਰਿਆ, ਕਿਵੇਂ ਹੋਇਆ ਹਾਦਸਾ?
ਹਾਂਜੀ ਸਰ, ਇਹ ਤਿੰਨ ਜਣੇ ਖੜੇ ਸੀਗੇ, ਇੱਕ ਬੱਚੀ ਸੀ, ਇੱਕ ਉਹਦੀ ਮਦਰ ਸੀਗੀ, ਇੱਕ ਉਹਦਾ ਚਾਚਾ ਜੀ ਸੀਗੇ। ਉਹ ਮੋੜ ਤੋਂ ਮੁੜਨ ਲੱਗੇ ਸੀ ਆਪਦੀ ਦੁਕਾਨ ਵੱਲ ਨੂੰ, ਓਵਰਲੋਡ ਟਰੱਕ ਆਇਆ ਵਾ, ਉਹਨੇ ਕੋਈ ਅੱਗਾ ਪਿੱਛਾ ਨਹੀਂ ਵੇਖਿਆ, ਆਣ ਕੇ ਨਾਲ ਹੀ ਦੇ ਬੱਚੀ ਨੂੰ ਨਾਲ ਲੈ ਗਿਆ ਨਾ, ਥੱਲੇ ਆ ਗਈ ਉਹਦੇ।
ਇਹ ਲਖਵੀ, ਕਿੰਨੀ ਕੁ ਉਮਰ ਹੈ ਬੱਚੀ ਦੀ ਜਿਹੜੀ ਟਰੱਕ ਦੇ ਥੱਲੇ, ਇਸ ਟਰੱਕ ਦੀ ਚਪੇਟ ਵਿੱਚ ਆਈ, ਇਹਨਾਂ ਦੀ ਡੈਥ ਹੋ ਗਈ ਹੈ?
ਇਹ 15 ਤੋਂ 16 ਸਾਲ ਦੇ ਕਰੀਬ ਆ।
15 ਤੋਂ 16 ਸਾਲ ਦੇ ਕਰੀਬ ਉਮਰ ਦੱਸੀ ਜਾ ਰਹੀ ਹੈ ਸੰਗੋਵਾਲ ਦੇ ਵਸਨੀਕਾਂ ਵੱਲੋਂ। ਮੇਰੇ ਨਾਲ ਮੌਜੂਦ ਨੇ ਖਿੰਡਾ ਸਾਹਿਬ, ਦੱਸਣਗੇ। ਇਹ ਹਾਦਸੇ ਟਾਈਮ ਤੇ ਤੁਸੀਂ ਇੱਥੇ ਮੌਜੂਦ ਸੀ, ਤੁਹਾਡੀ ਸ਼ਾਪ ਹੈ ਇੱਥੇ?
ਇਹ ਭਾਈ ਸਾਹਿਬ, ਇਦਾਂ ਸੀਗਾ ਵੀ ਮੈਂ ਪਿੱਛੇ ਬੋਰਡ ਤੇ ਖੜਾ ਸੀ ਦੁਕਾਨਾਂ ਲਾਗੇ ਤੇ ਬੇਟਾ ਮੇਰਾ ਇੱਥੇ ਸੀਗਾ। ਬੇਟੇ ਦਾ ਫੋਨ ਮੈਨੂੰ ਗਿਆ ਵੀ ਡੈਡੀ ਜਲਦੀ ਆਓ ਵੀ ਇੱਥੇ ਐਕਸੀਡੈਂਟ ਹੋ ਗਿਆ। ਜਦੋਂ ਮੈਂ ਆ ਕੇ ਦੇਖਿਆ ਤੇ ਸਾਡੇ ਗੁਆਂਢੀ ਸੀਗੇ ਇਹ, ਤੇ ਦੋਨੇ ਮਾਂ ਪੁੱਤ ਉਹ ਦੂਸਰੀ ਸਾਈਡ ਨੂੰ ਡਿੱਗੇ ਆ। ਟਰੱਕ ਵਾਲੇ ਨੇ ਪਿੱਛੋਂ ਮਾਰਿਆ ਉਹਨਾਂ ਨੂੰ, ਹਿੱਟ ਕੀਤਾ ਤੇ ਗੁੜੀਆ ਇੱਧਰ ਨੂੰ ਸੜਕ ਵੱਲ ਨੂੰ ਡਿੱਗੀ ਆ ਤੇ ਟਰੱਕ ਵਾਲੇ ਨੇ ਜਦੋਂ ਕੱਟ ਮਾਰਿਆ ਤੇ ਗੁੜੀਆ ਦੇ ਪਿਛਲੇ ਟਾਇਰ ਜਿਹੜੇ ਆ ਉੱਤੋਂ ਦੀ ਲੰਘ ਗਏ ਤੇ ਗੁੜੀਆ ਦੀ ਮੌਕੇ ਤੇ ਡੈਥ ਹੋ
ਰੋਡ ਦੇ ਉੱਤੇ ਜਿਹੜੀ ਬਾਡੀ ਪਈ ਆ ਔਰ ਵਰਲਾਪ ਕਰ ਰਿਹਾ ਆ ਔਰ ਬਹੁਤ ਦੁਖਦਾਇਕ ਜਿਹੜੀ ਇਹ ਘਟਨਾ ਇੱਥੇ ਵਾਪਰੀ ਆ।
ਹਾਂਜੀ।
ਇਹਦੇ ਪਿੱਛੇ ਜਿਹੜੀ ਇਹ ਰੋਡ ਦੀ ਵੀ ਬਹੁਤ ਜ਼ਿਆਦਾ ਖਸਤਾ ਹਾਲਤ ਆ, ਇਹਨੂੰ ਕਿਵੇਂ ਤੁਸੀਂ ਦੇਖਦੇ ਆ ਜੀ?
ਰੋਡ ਦੀ ਜੀ ਬਹੁਤ ਖਸਤਾ ਹਾਲਤ ਆ। ਟੂਲ ਟੈਕਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਰੋਡ ਵੀ ਬਣਾਓ, ਲੇਕਿਨ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਟੂਲ ਵੀ ਬੰਦ ਕੀਤਾ ਹੋਇਆ ਤੇ ਲੇਕਿਨ ਜੋ ਵੀ ਆ ਟਰੱਕਾਂ ਵਾਲੇ ਵੀ ਓਵਰਲੋਡ ਚੱਲ ਰਹੇ ਆ ਤੇ ਬਿਲਕੁਲ ਆਸਤੇ ਨਹੀਂ ਕਰਦੇ। ਤੇ ਹੁਣ ਘਰ ਵਾਲਿਆਂ ਦੀ ਮੰਗ ਆ ਵੀ ਜਿਹੜਾ ਡਰਾਈਵਰ ਆ ਉਹਦਾ ਮੁਲਾਹਜ਼ਾ ਕਰਾਇਆ ਜਾਵੇ, ਉਹਨੇ ਡਰਿੰਕ ਕੀਤੀ ਹੋਈ ਸੀ। ਉਹ ਮਤਲਬ ਕਿ ਨਕੋਦਰੋਂ ਵੀ ਜਿਹੜੇ ਬੰਦੇ ਰਸਤੇ 'ਚ ਆਉਂਦੇ ਸੀ, ਉਹਨਾਂ ਨੇ ਵੀ ਦੱਸਿਆ ਵੀ ਮਤਲਬ ਕਿ ਵੀ ਇਹ ਗੱਡੀ ਰਸਤੇ 'ਚ ਵੀ ਹਿੱਟ ਕਰਦਾ ਆਇਆ ਕਈਆਂ ਨੂੰ, ਤੇ ਇਸ ਕਰਕੇ ਹੀ ਇਹ ਹਾਦਸਾ ਇੱਥੇ ਆਣ ਕੇ ਸੰਗੋਵਾਲ ਵਾਪਰ ਗਿਆ ਤੇ ਮੌਕੇ ਤੇ ਉਹ ਗੁੜੀਆ ਦੀ ਡੈਥ ਹੋ।
ਤਕਰੀਬਨ 4:30 ਵਜੇ ਦੇ ਮੈਂ, ਮੇਰੀ ਵਾਈਫ ਤੇ ਮੇਰੀ ਭਤੀਜੀ, ਅਸੀਂ ਕਰਿਆਨੇ ਵਾਲੀ ਦੁਕਾਨ ਤੇ ਪੈਦਲ ਹੀ ਕੁਝ ਸਮਾਨ ਲੈਣ ਆ ਰਹੇ ਸੀਗੇ ਤੇ ਪਿੱਛੋਂ ਬਹੁਤ ਤੇਜ਼ ਰਫ਼ਤਾਰ ਇੱਕ ਟਰੱਕ ਆਇਆ, ਜੋ ਕਿ ਡਰਾਈਵਰ ਨੇ ਵੀ ਡਰਿੰਕ ਕੀਤੀ ਹੋਈ ਸੀ ਤੇ ਟਰੱਕ ਵੀ ਬਹੁਤ ਜ਼ਿਆਦਾ ਓਵਰਲੋਡ ਸੀ। ਉਸਨੇ ਮੇਰੀ ਭਤੀਜੀ ਨੂੰ ਹਿੱਟ ਮਾਰੀ ਤੇ ਉਹ ਉਸ ਟਰੱਕ ਦੇ ਥੱਲੇ ਆ ਗਏ। ਅਸੀਂ ਥੋੜੀ ਦੂਰ ਅਗਲੀ ਸਾਈਡ ਨੂੰ ਡਿੱਗ ਪਏ।
ਇਹ ਐਕਸੀਡੈਂਟ ਇੱਥੇ ਹੋਇਆ?
ਐਕਸੀਡੈਂਟ ਇਸੇ ਜਗ੍ਹਾ ਤੇ ਹੋਇਆ ਜੀ ਤੇ ਟਰੱਕ ਡਰਾਈਵਰ ਨੇ ਟਰੱਕ ਨਠਾਉਣ ਦੀ ਕੋਸ਼ਿਸ਼ ਕੀਤੀ। ਮੈਂ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਉਸ ਨੂੰ ਟਰੱਕ ਦੇ ਵਿੱਚੋਂ ਘੇਰ ਲਿਆ ਉਸ ਟਰੱਕ ਨੂੰ, ਤੇ ਜਦੋਂ ਅਸੀਂ ਉਸ ਨੂੰ ਥੱਲੇ ਲਾਇਆ ਤੇ ਉਸ ਨੇ ਡਰਿੰਕ ਵੀ ਕੀਤੀ ਹੋਈ ਸੀ। ਤੇ ਕੋਈ ਬੰਦਾ ਪਿੱਛੋਂ ਨਕੋਦਰ ਤੋਂ ਇਸੇ ਟਰੱਕ ਦੇ ਮਗਰ ਮੋਟਰਸਾਈਕਲ ਤੇ ਆ ਰਿਹਾ ਸੀ, ਉਸਨੇ ਮੈਨੂੰ ਹੁਣੇ ਹੀ ਦੱਸਿਆ ਕਿ ਇਸ ਦੀ ਗੱਡੀ ਦੀ ਸਪੀਡ ਬਹੁਤ ਸੀ। ਪਹਿਲੇ ਇਹ ਇੱਕ ਆਲਟੋ ਦੇ ਉੱਤੇ ਵੀ ਟਰੱਕ ਪਲਟਾਲ ਦੇਣ ਲੱਗਾ ਸੀ, ਉਸ ਦਾ ਅਚਾਨਕ ਬਚਾਅ ਹੋ ਗਿਆ, ਪਰ ਇਹ ਕਹਿਰ ਸਾਡੇ ਤੇ ਵਰ ਗਿਆ। ਜਿਹੜਾ ਗੱਲ ਅੰਨਾ ਵਾ ਜੀ, ਜਿਹੜੇ ਮਾਲਕ ਨੇ ਇਸ ਟਰੱਕ ਡਰਾਈਵਰ ਨੂੰ ਰੱਖਿਆ ਹੋਇਆ ਹੈ, ਇਸ ਦੀ ਉਮਰ ਜਿਹੜੀ 70 ਸਾਲ ਹੈ, ਮਾਲ ਓਵਰਲੋਡ ਆ। ਪਹਿਲੀ ਗੱਲ, ਜਿਹੜੇ ਬੰਦੇ ਨੂੰ ਦਿਨੇ ਨਹੀਂ ਟੋਏ ਏਡੇ ਏਡੇ ਦਿਸੇ, ਉਹ ਰਾਤ ਨੂੰ ਟਰੱਕ ਕਿਵੇਂ ਚਲਾ ਲਵੇਗਾ? ਮੇਰੀ ਇਹੀ ਅਪੀਲ ਸਰਕਾਰ ਅੱਗੇ ਹੈ ਕਿ ਇਸ ਟਰੱਕ ਡਰਾਈਵਰ ਦੇ ਨਾਲ ਨਾਲ ਇਹ ਇਕੱਲਾ ਹੀ ਸਜ਼ਾ ਦਾ ਹੱਕਦਾਰ ਨਹੀਂ, ਇਹ ਮਾਲਕ ਵੀ ਹੈ, ਕਿਉਂਕਿ ਉਸਨੇ ਸਸਤਾ ਡਰਾਈਵਰ ਰੱਖਿਆ ਜਿਸ ਨੂੰ ਕਿ ਡਰਾਈਵਰੀ ਦੀ ਬਿਲਕੁਲ ਨੌਲੇਜ ਨਹੀਂ। ਇਸ ਗੱਡੀ ਚੋਂ ਮੌਕੇ ਤੇ ਕੋਈ ਕਾਗਜ਼ ਪੱਤਰ ਪੁਲਿਸ ਨੂੰ ਵੀ ਨਹੀਂ ਮਿਲਿਆ, ਸਾਨੂੰ ਵੀ ਨਹੀਂ ਮਿਲਿਆ, ਕੋਈ ਉਹਦਾ ਲਾਇਸੈਂਸ ਨਹੀਂ। ਹੋ ਸਕਦਾ ਵਾ ਮਾਲਕ ਹਜੇ ਤੀਕ ਨਹੀਂ ਪਹੁੰਚਿਆ, ਹੋ ਸਕਦਾ ਇਹ ਗੱਡੀ ਵੀ ਚੋਰੀ ਦੀ ਹੋਵੇ।
ਵਾਪਰਿਆ ਜੀ ਇਹ?
ਦੇਖੋ ਜੀ, ਇਹ ਤਾਂ ਸਾਨੂੰ ਫੋਨ ਗਿਆ ਇੱਥੋਂ, ਮੈਂ ਜਲੰਧਰ ਤੋਂ ਆ ਰਿਹਾ ਸੀ, ਮੀਟਿੰਗ ਸੀ ਸਾਡੀ, ਤੇ ਸਾਨੂੰ ਇੱਕ ਟੈਲੀਫੋਨ ਗਿਆ ਸਰਪੰਚ ਸਾਹਿਬ ਦਾ ਵੀ ਇੱਥੇ ਐਕਸੀਡੈਂਟ ਹੋ ਗਿਆ ਤੇ ਇੱਥੇ ਆਓ। ਚਲੋ ਮੈਨੂੰ ਆਉਣ ਲੱਗਿਆਂ ਤਾਂ ਟਾਈਮ ਲੱਗ ਗਿਆ, ਮੈਂ ਆਪਣਾ ਐਡੀਸ਼ਨਲ ਐਸਐਚਓ ਭੇਜਤਾ ਸੀ ਇੱਥੇ ਮੌਕੇ ਤੇ, ਤੇ ਦੇਖਿਆ ਇੱਥੇ ਆ ਕੇ ਇੱਕ ਟਰੱਕ ਆ ਜਿਹੜਾ ਖੜਾ, ਇਹਨੇ ਟਰੱਕ ਨੇ ਲੜਕੀ ਉਹ ਡੈੱਡ ਬੋਡੀ ਪਈ ਉੱਥੇ, ਉੱਪਰ ਦੀ ਲੰਘਾ ਕੇ ਤੇ ਉਹਨੂੰ ਮਤਲਬ ਕਾਫੀ ਬੋਡੀ ਉਹਦੀ ਜਿਹੜੀ ਆ ਉਹ ਫਿਸ ਚੁੱਕੀ ਹੈ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਕੁਝ 4:15 ਵਜੇ ਦੀ ਦੱਸਦੇ, 4:15 ਦੇ ਕਰੀਬ।
ਤੇ ਇਹਦੇ ਵਿੱਚ ਪਰਿਵਾਰ ਨੇ ਜਿਹੜਾ ਹੈਗਾ ਇਲਜ਼ਾਮ ਲਗਾਏ ਕਿ ਜਿਹੜਾ ਟਰੱਕ ਡਰਾਈਵਰ ਹੈਗਾ ਉਹ ਲੱਗ ਰਿਹਾ ਜਿਹਦਾ ਟਰੱਕ ਵੀ ਓਵਰਲੋਡ ਆ ਤੇ ਜਿਹੜਾ ਡਰਾਈਵਰ ਆ ਉਹ ਵੀ ਉਹਨੇ ਜਿਹਦਾ ਡਰਿੰਕ ਕੀਤੀ ਉਹ ਵੀ ਓਵਰਲੋਡ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੋਈ ਮੁਲਾਹਜ਼ਾ ਹੋਇਆ?
ਦੇਖੋ ਜੀ, ਪਹਿਲਾਂ ਤਾਂ ਇੱਥੋਂ ਪਬਲਿਕ ਜਾਣ ਨਹੀਂ ਸੀ ਦਿੰਦੀ ਉਹਨਾਂ ਨੂੰ, ਪਰ ਹੁਣ ਅਸੀਂ ਇਹਨਾਂ ਨੂੰ ਸਮਝਾ ਕੇ ਉਹਨੂੰ ਭੇਜਿਆ, ਜਾ ਕੇ ਉਹਦਾ ਡਾਕਟਰੀ ਮੁਲਾਜ਼ਾ ਕਰਾਉਂਦੇ ਆ। ਜੇ ਅਗਰ ਉਹਨੇ ਸ਼ਰਾਬ ਪੀਤੀ ਹੋਈ ਤੇ ਨਾਲ ਲਾ ਕੇ ਇਹਦਾ ਕੇਸ ਨੂੰ ਸੋਲਵ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਮੇਰੇ ਨਾਲ ਇਸ ਟਾਈਮ ਮੌਜੂਦ ਨੇ ਬੀਕੇਯੂ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਵੱਲੋਂ ਇਸ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਜਹਾਜ਼ ਸ਼ੁਰੂ ਕੀਤਾ ਗਿਆ ਹੈ। ਐਸਡੀਐਮ ਨੂੰ ਮੰਗ ਪੱਤਰ ਦਿੱਤਾ ਗਿਆ, ਡੀਸੀ ਤੱਕ ਇਹ ਗੱਲਾਂ ਪਹੁੰਚਾਈਆਂ ਗਈਆਂ, ਅਪਰੋਚ ਕੀਤੀ ਗਈ, ਜਿਹਦੇ ਵਿੱਚ ਇਹ ਗੱਲਾਂ ਵੀ ਸਾਹਮਣੇ ਆਈਆਂ ਕਿ ਇੱਥੋਂ ਥੋੜੀ ਹੀ ਦੂਰ ਤੇ ਜਿਹੜਾ ਹੈਗਾ ਇੱਕ ਟੋਲ ਪਲਾਜ਼ਾ ਹੈ ਰੋਹਨ ਰਾਜਦੀਪ ਦਾ, ਜਿੱਥੇ ਰੈਗੂਲਰ ਪਰਚੀ ਕੱਟੀ ਗਈ ਔਰ ਇਹ ਜਗਰਾਵਾਂ ਤੋਂ ਲੈ ਕੇ ਜਿਹੜਾ ਕਰੀਬਨ ਨਕੋਦਰ ਤੱਕ ਦਾ 38 ਕਿਲੋਮੀਟਰ ਦਾ ਜਿਹੜਾ ਇਹ ਰੋਡ ਬਣਦਾ, ਜਿਹਦੀ ਇੰਨੀ ਮਾਲੀ ਹਾਲਤ ਖਸਤਾ ਹੋ ਚੁੱਕੀ ਹੈ ਕਿ ਜਿਹੜਾ ਇੱਕ ਮੇਨ ਰੋਡ ਹੋਵੇ, ਜਿਹੜਾ ਸਿਰਫ ਆਪਣੇ ਜਲੰਧਰ ਤੋਂ ਲੈ ਕੇ ਜਗਰਾਵਾਂ ਨੂੰ ਇੰਨੀ ਜੋੜਦਾ, ਇਸ ਤੋਂ ਅੱਗੇ ਵੀ ਆਪਣਾ ਜਿਹੜਾ ਮੋਗਾ, ਬਰਨਾਲਾ ਤੇ ਇਹ ਲੁਧਿਆਣਾ ਤੇ ਹੋਰ ਅੱਗੇ ਤੱਕ ਇੱਥੋਂ ਦੀ ਜਿਹੜੇ ਯਾਤਰੀ ਹੈਗੇ ਉਹ ਲੰਘ ਕੇ ਜਾਂਦੇ। ਇਹਦੀ ਇੰਨੀ ਖਸਤਾ ਤੇ ਭਿਆਨਕ ਜਿਹੜੀ ਖਸਤਾ ਹਾਲਤ ਆ, ਤੁਸੀਂ ਦੇਖ ਸਕਦੇ ਕਿ ਨਕੋਦਰ ਦੇ ਵਿੱਚ ਜਿਹੜੀ ਹੈਗੀ ਆ ਇੱਕ ਝੀਲ ਦਾ ਰੂਪ ਜਿਹੜਾ ਧਾਰਨ ਕਰ ਚੁੱਕੀ ਹੈ ਸੜਕ। ਇੰਨੀ ਮਾੜੀ ਜਿਹੜੀ ਸੜਕ, ਕੀ ਇਹ ਵੀ ਹਾਦਸਿਆਂ ਦਾ ਕਾਰਨ ਹੋ ਸਕਦੀ ਹੈ? ਇਸ ਹਾਦਸੇ ਪਿੱਛੇ ਇਹ ਸੜਕ ਦੀ ਮਾਲੀ ਹਾਲਤ ਨੂੰ ਵੀ ਜ਼ਿੰਮੇਵਾਰ ਸਮਝਦੇ ਆ ਜੀ?
ਹਾਂਜੀ ਚੰਦੀ ਸਾਹਿਬ, ਇਹ ਜੋ ਸੜਕ ਅਸੀਂ ਲਗਭਗ ਪਿਛਲੇ 6 ਮਹੀਨੇ ਤੋਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਡਏ ਆ ਬਈ ਸੜਕ ਦੀ ਬਹੁਤ ਜ਼ਿਆਦਾ ਮਾੜੀ ਹਾਲਤ ਆ ਤੇ ਇੱਥੇ ਰੋਜ਼ਾਨਾ ਹਾਦਸੇ ਵਾਪਰ ਰਹੇ ਆ। ਆਹ ਜਿਹੜਾ ਹੁਣ ਅੱਜ ਹਾਦਸਾ ਵਾਪਰਿਆ ਵਾ, ਇਹ ਬਿਲਕੁਲ ਸਰਕਾਰ ਦੀ ਨਲਾਇਕੀ ਦੇ ਨਾਲ ਸੜਕ ਮੌਕੇ ਤੇ ਨਹੀਂ ਬਣੀ ਤੇ ਤਾਂ ਹਾਦਸਾ ਵਾਪਰਿਆ ਵਾ। ਬਹੁਤ ਸੜਕ ਜ਼ਿਆਦਾ ਟੁੱਟੀ ਹੋਈ ਆ, ਹਾਦਸੇ ਤੇ ਰੋਜ਼ਾਨਾ ਹੀ ਵਾਪਰਦੇ ਆ। ਪਿਛਲੇ ਦਿਨੀ ਨਕੋਦਰ ਇੱਕ ਮੌਤ ਹੋਈ ਆ, ਉੱਥੇ ਵੀ ਝੀਲ ਦਾ ਰੂਪ ਧਾਰਿਆ ਹੋਇਆ ਸੀਗਾ। ਰੋਜ਼ਾਨਾ ਹਾਦਸੇ ਤੇ ਵਾਪਰ ਰਹੇ ਆ। ਸਰਕਾਰ ਨੇ ਆਪਦੇ ਕੋਲੋਂ ਸੜਕ ਤੇ ਕੀ ਬਣਾਉਣੀ ਆ? ਇਹ ਸੜਕ ਜਿਹੜੀ ਆ, ਇਹ ਟੋਲ ਪਲਾਜ਼ੇ ਵਾਲਿਆਂ ਨੇ ਬਣਾਉਣੀ ਸੀਗੀ, ਪਰ ਸਰਕਾਰ ਟੋਲ ਪਲਾਜ਼ੇ ਵਾਲਿਆਂ ਕੋਲ ਵੀ ਸੜਕ ਨਹੀਂ ਬਣਾ ਸਕੀ। ਐਡੀ ਸਰਕਾਰ ਨਕੰਮੀ ਸਾਡੀ ਆ ਕਿ ਇਹ ਬਿਲਕੁਲ ਸਰਕਾਰ ਜ਼ਿੰਮੇਵਾਰ ਹੈਗਾ। ਇਹ ਕਤਲ ਦੀ ਜਿਹੜੀ ਸਰਕਾਰ ਜ਼ਿੰਮੇਵਾਰ ਆ।
ਟਰੱਕ ਓਵਰਲੋਡ ਲੱਗ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਟਰੱਕ ਤੇ ਬਿਲਕੁਲ ਓਵਰਲੋਡ ਆ, ਪਰ ਜਿਹੜਾ ਡਰਾਈਵਰ ਆ ਉਹ ਵੀ ਓਵਰਲੋਡ ਲੱਗ ਰਿਹਾ, ਸ਼ਰਾਬ ਪੀਤੀ ਆ ਉਹਦੀ, ਉਹ ਹੈ ਵੀ ਓਵਰੇਜ ਆ, ਉਹ ਆਪਦੀ ਉਮਰ ਹੰਢਾ ਚੁੱਕਾ ਵਾ। ਸਾਡੇ ਹਿਸਾਬ ਨਾਲ ਕਾਨੂੰਨ ਇਹੋ ਜਿਹਾ ਬਣਨਾ ਚਾਹੀਦਾ ਆ, ਜਿਹੜਾ ਕੋਈ ਮਾਲਕ ਇਹ ਇਦਾਂ ਦਾ ਡਰਾਈਵਰ ਰੱਖਦਾ ਆ, ਉਹ ਪਰਚਾ ਕਤਲ ਦਾ ਮਾਲਕ ਦੇ ਦਰਜ ਹੋਣਾ ਚਾਹੀਦਾ ਆ।
ਇੱਥੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਸੀ ਕਿ ਜਿਹੜਾ ਟਰੱਕ ਚਾਲਕ ਆ, ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ। ਕੀ ਤੁਸੀਂ ਇਹਦੇ ਬਾਰੇ ਦੱਸ ਸਕਦੇ ਹੋ?
ਇਹਦੇ ਬਾਰੇ ਸਾਨੂੰ ਨਹੀਂ ਹਲੇ ਪਤਾ, ਬਾਕੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਵਾ ਵੀ ਇਹਦੇ ਕੋਲ ਇਹਦਾ ਲਾਇਸੈਂਸ ਚੈੱਕ ਕੀਤਾ ਜਾਵੇ ਔਰ ਇਹਦਾ ਮੁਲਾਜ਼ਾ ਕਰਾਇਆ ਜਾਵੇ। ਹੁਣ SHO ਸਾਹਿਬ ਕਹਿੰਦੇ ਆ ਵੀ ਭੇਜਿਆ ਉਹਨਾਂ ਨੂੰ, ਉਹਦਾ ਮੁਲਾਜ਼ਾ ਕਰਾਉਣ ਵਾਸਤੇ, ਉਹਦਾ ਲਾਇਸੈਂਸ ਚੈੱਕ ਕਰਨਗੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਹੁੰਦੀਆਂ, ਕਹਿੰਦੇ ਹੁੰਦੇ ਆ ਟਰੱਕ ਮਾਲਕ ਜਿਹੜੇ ਆ ਉਹ ਹੋਰ ਡਰਾਈਵਰ ਜਿਹੜਾ ਵਿੱਚ ਲਾਇਸੈਂਸ ਵਾਲਾ ਪਾ ਕੇ ਉੱਤੇ ਪਰਚਾ ਦਰਜ ਕਰਾ ਦਿੰਦੇ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਵੀ ਇਹੋ ਜਿਹੀ ਕੁਤਾਹੀ ਨਾ ਵਰਤੀ।
ਇਸ ਟਾਈਮ ਮੌਜੂਦ ਨੇ BKU Punjab ਦੇ ਕੋਰ ਕਮੇਟੀ ਮੈਂਬਰ ਨਰਿੰਦਰ ਸਿੰਘ ਬਾਜਵਾ, ਮਿੰਟਾ ਸਰਪੰਚ, ਉਹ ਵੀ ਇੱਥੇ ਆ ਚੁੱਕੇ ਨੇ ਔਰ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਇਹ ਇੱਕ ਆਖਰ ਘਟਨਾ ਕਿਵੇਂ ਵਾਪਰਦੀ ਹੈ ਜੀ?
ਇਹ ਵੀਰ ਜੀ, ਸਭ ਤੋਂ ਪਹਿਲਾਂ ਤੇ ਦੇਖੋ ਤੁਸੀਂ, ਇਹ ਜਿਹੜਾ ਟਰੱਕ ਹੈ ਬਹੁਤ ਹੀ ਓਵਰਲੋਡ, ਤੇ ਅੱਜ ਜਿਹੜਾ ਬਹੁਤ ਹੀ ਦਿਲ ਨੂੰ ਦਿਲ ਕੰਬਾਊ ਜਿਹੜੀ ਘਟਨਾ, ਜਿਹੜੀ 15 ਕੁ ਸਾਲ ਦੀ ਬੱਚੀ ਦੀ ਇਹਨੇ ਜਾਨ ਲੈ ਲਈ। ਜਿਹੜਾ ਮੈਂ ਇਹ ਸਮਝਦਾ ਵਾਂ ਕਿ ਜਿਹੜਾ ਇਹੋ ਜਿਹਾ ਡਰਾਈਵਰੀ ਜਿਹੜਾ ਸ਼ਰਾਬ ਪੀਤੀ ਹੋਈ ਸੀ ਉਹਦੀ, ਟਰੱਕ ਵੀ ਓਵਰਲੋਡ ਤੇ ਡਰਾਈਵਰ ਵੀ ਓਵਰਲੋਡ, ਤੇ ਮੈਂ ਸਮਝਦਾ ਵੀ ਇਹੋ ਜਿਹੇ ਡਰਾਈਵਰ ਜਿਹੜਾ ਬੰਦਾ ਮਾਲਕ ਰੱਖਦਾ ਤੇ ਉਸ ਮਾਲਕ ਤੇ ਵੀ ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ।
ਪੁਲਿਸ ਨੇ ਜਿਹੜਾ ਟਰੱਕ ਆ ਉਹ ਆਪਣੀ ਕਸਟਡੀ ਵਿੱਚ ਲੈ ਲਿਆ ਹੈ। ਜਿਹੜਾ ਚਾਲਕ ਆ ਉਹ ਪੁਲਿਸ ਦੀ ਕਸਟਡੀ ਵਿੱਚ ਹੈ। ਪੁਲਿਸ ਆਪਣੀ ਅਗਲੀ ਜਿਹੜੀ ਕਾਰਵਾਈ ਕਰ ਰਹੀ ਹੈ। ਥਾਣਾ ਮਹਿਤਪੁਰ ਦੇ ਅਧੀਨ ਇਹ ਕੇਸ ਹੈਗਾ ਹੈ, ਜਿਹਦੇ ਵਿੱਚ ਇਹ ਦੇਖਿਆ ਜਾਵੇਗਾ ਕਿ ਕੀ ਟਰੱਕ ਡਰਾਈਵਰ ਨੇ ਡਰਿੰਕ ਕੀਤੀ ਸੀ ਜਾਂ ਟਰੱਕ ਜਿਹੜਾ ਤੁਸੀਂ ਦੇਖ ਰਹੇ ਇਹ ਓਵਰਲੋਡ ਹੈ। ਹਾਦਸੇ ਦੇ ਪਿੱਛੇ ਕੀ ਕਾਰਨ ਰਹੇ ਹਨ? ਸੜਕ ਟੁੱਟੀ ਹੋਈ ਹੋਏ, ਇਹ ਵੀ ਇੱਕ ਮੇਨ ਕਾਰਨ ਹੈ ਔਰ ਇਹਦੇ ਪਿੱਛੇ ਹੋਰ ਕੀ ਕੀ ਕਾਰਨ ਸਨ? ਔਰ ਪੀੜਤ ਪਰਿਵਾਰ ਜਿਹੜਾ ਹੈਗਾ ਉਹਦੀ ਪ੍ਰਸ਼ਾਸਨ ਦੇ ਕੋਲ ਮੰਗ ਆ ਕਿ ਉਹਨਾਂ ਨੂੰ ਜਿਹੜਾ ਇਹਦਾ ਬਣਦਾ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਜਿਹੜੀਆਂ ਹੈਗੀਆਂ ਇਲਾਕੇ ਦੀਆਂ ਹੋਰ ਜਥੇਬੰਦੀਆਂ ਜਿਹੜੀਆਂ ਉਹ ਅਗਲਾ ਸੰਘਰਸ਼ ਜਿਹੜਾ ਹੈਗਾ ਉਹ ਵਿੱਢਣ ਦੇ ਲਈ ਮਜਬੂਰ ਹੋਣਗੀਆਂ। ਤੁਸੀਂ ਦੇਖ ਰਹੇ ਹੋ DD ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਧੰਨਵਾਦ। ਅਗਲੀ ਅਪਡੇਟ ਨਾਲ ਤੁਹਾਡੇ ਨਾਲ ਇਸੇ ਤਰ੍ਹਾਂ ਰਾਬਤਾ ਕਾਇਮ ਰੱਖਾਂਗੇ। ਮੈਂ ਹਰਜਿੰਦਰ ਸਿੰਘ ਚੰਦੀ ਤੇ ਮੇਰੇ ਨਾਲ ਕੈਮਰਾਮੈਨ ਗੁਰਨੂਰ ਸਿੰਘ। ਤੁਸੀਂ ਦੇਖ ਰਹੇ ਹੋ DD। ਧੰਨਵਾਦ।